ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। Mann_Family_Vlogs ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਸਾਰੇ ਵਧੀਆ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਸਾਰੇ ਘਰਾਂ 'ਚ ਸੁਰੱਖਿਅਤ ਹੋਵੋਗੇ। ਤੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਮੈਂ ਕਰਨ ਲੱਗੀ ਹਾਂ ਜਨਮ ਅਸ਼ਟਮੀ ਦੇ ਵਰਤ ਵਾਸਤੇ ਕੁਝ ਚੀਜ਼ਾਂ ਰੈਡੀ ਕਰਨ ਲੱਗੀ ਹਾਂ ਮੈਂ। ਬੜੀ ਇੰਸਟੈਂਟ ਔਰ ਈਜ਼ੀ ਜਿਹੀਆਂ ਹੈ ਆਪਣੇ, ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ। ਤੇ ਅੱਜ ਲੱਗੀ ਹਾਂ ਮੈਂ ਪੰਚਾਮ੍ਰਿਤ ਤਿਆਰ ਕਰਨ ਵਾਸਤੇ। ਤੇ ਇਹ ਹੈਗਾ ਕੱਚਾ ਦੁੱਧ ਗਾਂ ਦਾ, ਔਰ ਜੇ ਤੁਹਾਨੂੰ ਨਹੀਂ ਗਾਂ ਦਾ ਨਹੀਂ ਵੀ ਮਿਲਿਆ ਤਾਂ ਤੁਸੀਂ ਮੱਝ ਦਾ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੀ ਜਿਹੀ ਦੇਸੀ ਖੰਡ, ਦਹੀਂ। ਦਹੀਂ ਘਰ ਦਾ ਫਰੈਸ਼ ਚਾਹੀਦਾ। ਜਿਵੇਂ ਜੇ ਤੁਸੀਂ ਸ਼ਾਮ ਨੂੰ ਬਣਾਉਣਾ ਤਾਂ ਸਵੇਰੇ ਮਾਰਨਿੰਗ ਦੇ ਵਿੱਚ ਜਮਾ ਕੇ ਉਸਨੂੰ ਫਰਿੱਜ ਵਿੱਚ ਲਗਾ ਸਕਦੇ ਹੋ। ਤੇ ਫਰੈਸ਼ ਦਹੀਂ ਚਾਹੀਦਾ ਔਰ ਇਸ ਦੇ ਵਿੱਚ ਲੰਪਸ ਵਗੈਰਾ ਨਹੀਂ ਤੋੜਨੇ, ਜਿੱਦਾਂ ਐਜ਼ it is ਹੀ ਜਿੱਦਾਂ ਦਹੀਂ ਹੈ ਉਸੇ ਤਰ੍ਹਾਂ ਹੀ ਯੂਜ਼ ਹੋਏਗਾ ਇਹ। ਨਾਲ ਤੁਲਸੀ ਦੇ ਪੱਤੇ ਜਿਹੜੇ ਮੈਂ ਪਾਣੀ ਵਿੱਚ ਭਿਗੋ ਕੇ ਰੱਖੇ ਹੋਏ ਸੀ, ਫਰੈਸ਼ ਰਹਿੰਦੇ ਆ, ਔਰ ਦੋ ਕੁ ਚਮਚੇ ਗੰਗਾ ਜਲ। ਔਰ ਇਸ ਦੇ ਨਾਲ ਥੋੜ੍ਹਾ ਤੁਸੀਂ ਸ਼ਹਿਦ ਵੀ ਮਿਲਾ ਸਕਦੇ ਹੋ। ਮੈਂ ਡਾਬਰ ਹਨੀ ਦਾ ਲਿਆਂਦਾ ਹੋਇਆ ਸ਼ਹਿਦ, ਤੇ ਇਹਦੇ ਵਿੱਚ ਦੋ ਕੁ ਚਮਚੇ ਤੁਸੀਂ ਸ਼ਹਿਦ ਵੀ ਪਾ ਸਕਦੇ ਹੋ। ਹਾਂਜੀ, ਤੇ ਸਭ ਤੋਂ ਪਹਿਲਾਂ ਕੱਚੇ ਦੁੱਧ ਦੇ ਵਿੱਚ ਦੋ ਚਮਚੇ ਦੇਸੀ ਖੰਡ, ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਣਾ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਥੋੜ੍ਹੀ ਅਗਰ ਮਤਲਬ ਮਿੱਠਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਥੋੜ੍ਹੀ ਜ਼ਿਆਦਾ ਵੀ ਪਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਸ਼ਹਿਦ ਵੀ ਪਾਉਣਾ ਅਤੇ ਉਹ ਵੀ ਮਿੱਠਾ ਹੀ ਹੁੰਦਾ, ਅਤੇ ਉਹਦੇ ਕਰਕੇ ਵੀ ਥੋੜ੍ਹਾ ਫਰਕ ਪੈ ਜਾਂਦਾ ਮਿੱਠੇ 'ਚ। ਅਤੇ ਚੀਨੀ ਆਪਣੀ ਮਿਕਸ ਹੋ ਗਈ ਪ੍ਰੋਪਰਲੀ। ਅਤੇ ਹੁਣ ਮੈਂ ਇਹਦੇ ਵਿੱਚ ਦਹੀਂ ਮਿਕਸ ਕਰਾਂਗੀ। ਦਹੀਂ ਨੂੰ ਆਪਾਂ ਫੈਂਟਣਾ ਨਹੀਂ ਹੈ, ਕਿਉਂਕਿ ਇਸੇ ਤਰ੍ਹਾਂ ਹੀ ਇਸ ਦਾ ਫਲੇਵਰ ਵਧੀਆ ਲੱਗਦਾ ਜਿਸ ਤਰ੍ਹਾਂ ਹੈ ਇਹ। ਅਤੇ ਬਸ ਇਹ ਹੈ ਕਿ ਜ਼ਿਆਦਾ ਵੱਡੇ ਵੱਡੇ ਲੰਪਸ ਨਹੀਂ ਹੋਣੇ ਚਾਹੀਦੇ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਇਸ ਨੂੰ ਮਿਕਸ ਜਿਹਾ ਹਲਕਾ ਜਿਹਾ ਕਰਾਂਗੇ। ਇਸ ਦੇ ਵਿੱਚ ਦੋ ਚਮਚ ਗੰਗਾ ਜਲ ਦੇ, ਕਿਉਂਕਿ ਪੰਚਾਮ੍ਰਿਤ ਹੈ ਤੇ ਇਹਦੇ ਵਿੱਚ ਆਪਣੀਆਂ ਪੰਜ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ। ਗੰਗਾ ਜਲ ਨੂੰ ਆਪਾਂ ਬਹੁਤ ਸ਼ੁੱਧ ਮੰਨਦੇ ਹਾਂ, ਇਸ ਕਰਕੇ ਗੰਗਾ ਜਲ ਜ਼ਰੂਰ ਪਾਉਣਾ ਵਿੱਚ ਇਹਦੇ। ਔਰ ਇਸ ਦੇ ਨਾਲ ਨਾਲ ਹੀ ਸਭ ਤੋਂ ਜ਼ਿਆਦਾ ਜਿਹੜੀ ਕ੍ਰਿਸ਼ਨ ਜੀ ਦੇ ਪ੍ਰਸ਼ਾਦ ਦੇ ਵਿੱਚ ਐਡ ਕੀਤੀ ਜਾਂਦੀ ਉਹ ਹੈਗੀ ਤੁਲਸੀ। ਕ੍ਰਿਸ਼ਨ ਜੀ ਨੂੰ ਤੁਲਸੀ ਬਹੁਤ ਪਿਆਰੀ ਸੀ ਤੇ ਇਸ ਕਰਕੇ ਆਪਾਂ ਐਡ ਕਰਾਂਗੇ ਤੁਲਸੀ ਦੇ ਪੱਤੇ। ਤੇ ਤੁਲਸੀ ਦੇ ਪੱਤੇ ਬਿਲਕੁਲ ਬਰੀਕ ਬਰੀਕ ਮੈਂ ਛੋਟੇ ਛੋਟੇ ਹੱਥ ਨਾਲ ਕੱਟ ਲਏ। ਇਸ ਨੂੰ ਕੈਂਚੀ ਦੇ ਨਾਲ ਨਹੀਂ ਕੱਟੀਦਾ ਕਦੇ ਵੀ ਤੁਲਸੀ ਦੇ ਪੱਤਿਆਂ ਨੂੰ, ਕਿਉਂਕਿ ਇਹਦੇ ਵਿੱਚ ਪਾਰਾ ਹੁੰਦਾ ਔਰ ਵੈਸੇ ਵੀ ਤੁ ਤੁਲਸੀ ਨੂੰ ਆਪਾਂ ਬਹੁਤ ਪੂਜਨੀਏ ਮੰਨਦੇ ਹਾਂ, ਤੇ ਇਸ ਕਰਕੇ ਤੁਲਸੀ ਦੇ ਪੱਤਿਆਂ ਨੂੰ ਆਪਾਂ ਨੇ ਹੱਥ ਦੇ ਨਾਲ ਹੀ ਜਿੰਨੇ ਛੋਟੇ ਪੀਸ ਕਰ ਸਕਦੇ ਹੋ ਓਨੇ ਕਰ ਸਕਾਂਗੇ। ਔਰ ਇਸ ਦੀ ਜਿਹੜੀ ਡੰਡੀਆਂ ਸੀ ਮੈਂ ਉਹ ਬਾਹਰ ਕੱਢ ਲਈਆਂ ਹੋਈਆਂ, ਇਹਨਾਂ ਨੂੰ ਫੈਂਕਾਂਗੀ ਨਹੀਂ, ਇਹਨਾਂ ਨੂੰ ਤੁਲਸੀ ਦੇ ਚਾਹ ਦੇ ਵਿੱਚ ਯੂਜ਼ ਕਰਾਂਗੀ ਤੁਲਸੀ ਦੀ ਡੰਡੀਆਂ ਨੂੰ। ਤੇ ਇਹਦੇ ਵਿੱਚ ਪਾਤੇ ਮੈਂ ਤੁਲਸੀ ਦੇ ਪੱਤੇ, ਨਾਲ ਹੀ ਦੋ ਚਮ ਦੋ ਚਮਚੇ ਸ਼ਹਿਦ ਦੇ ਉਹ ਵਿੱਚ ਐਡ ਕਰਾਂਗੀ। ਤੇ ਲਓ ਜੀ, ਆਪਣਾ ਪੰਚਾਮ੍ਰਿਤ ਪੂਰੀ ਤਰ੍ਹਾਂ ਰੈਡੀ ਹੈ। ਇਸ ਨੂੰ ਕ੍ਰਿਸ਼ਨ ਜੀ ਦਾ ਭੋਗ ਲਗਾ ਕੇ ਤੇ ਆਪਾਂ ਸਾਰਿਆਂ ਨੂੰ ਵੰਡਾਂਗੇ। ਤੇ ਹੁਣ ਲੱਗੀ ਹਾਂ ਜੀ ਮੈਂ ਧਨੀਏ ਦਾ ਪ੍ਰਸ਼ਾਦ ਬਣਾਉਣ, ਤੇ ਉਹਦੇ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਸਾਰੀਆਂ ਆਪਾਂ ਨੇ ਰੈਡੀ ਕਰਕੇ ਰੱਖੀਆਂ ਹੋਈਆਂ। ਸਭ ਤੋਂ ਪਹਿਲਾਂ ਚਾਹੀਦਾ ਸਾਨੂੰ ਧਨੀਆ। ਇਹ ਧਨੀਆ ਨੂੰ ਮਿਕਸੀ ਦੇ ਵਿੱਚ ਆਪਾਂ ਨੇ ਪੀਸ ਕੇ ਰੱਖ ਲਿਆ ਹੋਇਆ, ਮੈਂ ਆਲਰੇਡੀ ਇਸ ਨੂੰ ਰੱਖਿਆ ਹੋਇਆ ਪੀਸ ਕੇ। ਤੇ ਇੱਧਰ ਹੈ ਦੇਸੀ ਘੀ, ਦੇਸੀ ਖੰਡ, ਪਿਸਿਆ ਹੋਇਆ ਨਾਰੀਅਲ, ਕਿਸ਼ਮਿਸ਼, ਕਾਜੂ, ਬਦਾਮ ਔਰ ਮਖਾਣੇ। ਇਹ ਸਾਰਾ ਕੁਝ ਆਪਣਾ ਰੈਡੀ ਹੈ। ਦੇਸੀ ਘੀ ਦੇ ਵਿੱਚ ਮੈਂ ਧਨੀਆ ਪਾ ਲਿਆ ਔਰ ਇਸ ਨੂੰ ਪੰਜ ਸੱਤ ਮਿੰਟ ਵਾਸਤੇ ਥੋੜ੍ਹਾ ਇਹਨੂੰ ਰੋਸਟ ਕਰਾਂਗੀ ਮੈਂ। ਜਦੋਂ ਅੱਛੀ ਤਰ੍ਹਾਂ ਭੁੱਜ ਜਾਏਗਾ ਫਿਰ ਆਪਾਂ ਬਾਕੀ ਚੀਜ਼ਾਂ ਮਿਕਸ ਕਰਾਂਗੇ। ਔਰ ਜਿਹੜੇ ਇਸ ਚੈਨਲ ਤੇ ਨਵੇਂ ਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਔਰ ਬੈਲ ਆਈਕਨ ਕਰ ਦਿਆ ਕਰੋ ਤਾਂ ਕਿ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਏ। ਔਰ ਧਨੀਆ ਆਲਮੋਸਟ ਸਾਡਾ ਰੈਡੀ ਹੋਈ ਹੈ, ਇਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ।
ਲਓ ਜੀ, ਧਨੀਆ ਸਾਡਾ ਭੁੰਨ ਕੇ ਬਿਲਕੁਲ ਅੱਛੀ ਤਰ੍ਹਾਂ ਰੈਡੀ ਹੈ। ਥੋੜਾ ਜਿਹਾ ਠੰਡ, ਗੈਸ ਮੈਂ ਬੰਦ ਕਰਤੀ, ਥੋੜਾ ਠੰਡਾ ਹੋ ਜਾਏਗਾ, ਫਿਰ ਆਪਾਂ ਇਸ ਦੇ ਵਿੱਚ ਦੇਸੀ ਖੰਡ ਮਿਕਸ ਕਰਾਂਗੇ, ਕਿਉਂਕਿ ਜੇ ਪਹਿਲਾਂ ਮਿਕਸ ਕਰ ਦਵਾਂਗੇ ਤਾਂ ਉਹ ਫਿਰ ਖੰਡ ਪਾਣੀ ਛੱਡ ਦਿੰਦੀ ਹੈ। ਤੇ ਬਾਕੀ ਇਹ ਹੈ ਕਿ ਘੀ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਕਈ ਡਰਾਈ ਡਰਾਈ ਥੋੜਾ ਪਸੰਦ ਕਰਦੇ ਆ ਤਾਂ ਥੋੜਾ ਘੀ ਤੁਸੀਂ ਘੱਟ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਤੇ ਡਿਪੈਂਡ ਕਰਦਾ। ਲਓ ਜੀ, ਆਪਾਂ ਠੰਡਾ ਹੋ ਗਿਆ। ਤੇ ਇਹਦੇ ਵਿੱਚ ਆਪਾਂ ਕਰਾਂਗੇ ਦੇਸੀ ਖੰਡ ਮਿਕਸ। ਖੰਡ ਥੋੜੀ ਜ਼ਿਆਦਾ ਪੈ ਜਾਂਦੀ ਹੈ ਇਹਦੇ ਵਿੱਚ। ਅੱਛੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਫਿਰ ਇਸ ਦੇ ਵਿੱਚ ਪਾਵਾਂਗੇ ਡਰਾਈ ਫਰੂਟ ਵਗੈਰਾ। ਖੰਡ ਥੋੜੀ ਹੋਰ ਪੈ ਜਾਏਗੀ। ਧਨੀਆ ਥੋੜਾ ਜਿਹਾ ਹਲਕਾ ਜਿਹਾ ਕੜਵੇਪਨ ਤੇ ਹੁੰਦਾ, ਇਸ ਕਰਕੇ ਥੋੜੀ ਜਿਹੀ ਇਹਦੇ ਵਿੱਚ ਆਪਾਂ ਖੰਡ ਜ਼ਿਆਦਾ ਰੱਖਣੀ ਪੈਂਦੀ ਹੈ। ਚਲੋ ਜੀ, ਇਹ ਤਾਂ ਪ੍ਰਸ਼ਾਦ ਆਪਣਾ ਰੈਡੀ ਹੈ। ਤੇ ਹੁਣ ਟਾਈਮ ਆ ਗਿਆ ਇਹਦੇ ਵਿੱਚ ਡਰਾਈ ਫਰੂਟ ਮਿਕਸ ਕਰਨ ਦਾ। ਪਿਸਿਆ ਹੋਇਆ ਨਾਰੀਅਲ, ਬਦਾਮ, ਕਾਜੂ, ਦਾਖਾ ਔਰ ਸਭ ਤੋਂ ਇੰਪੋਰਟੈਂਟ ਇਹਦੇ ਵਿੱਚ ਹੁੰਦੇ ਆ ਮਖਾਣੇ। ਇਹਨਾਂ ਦਾ ਫਲੇਵਰ ਵੀ ਬਹੁਤ ਵਧੀਆ ਲੱਗਦਾ ਔਰ ਅੱਛੇ ਵੀ ਬਹੁਤ ਲੱਗਦੇ ਆ।
ਲੋਕ ਤਾਂ।
ਤੇ ਲਓ ਜੀ, ਫਾਈਨਲੀ ਸਾਡਾ ਧਨੀਏ ਦਾ ਪ੍ਰਸ਼ਾਦ ਔਰ ਪੰਚਾਮ੍ਰਿਤ ਰੈਡੀ ਹੈ, ਦੋਨੋਂ ਚੀਜ਼ਾਂ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਰੈਡੀ ਕਰਕੇ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਕਿਸ ਤਰ੍ਹਾਂ ਦੇ ਬਣੇ, ਔਰ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ subscribe ਜ਼ਰੂਰ ਕਰ ਦੇਣਾ।